ਕੀ ਹਾਲ ਚਾਲ ਜੀ? ਟਰੈਕਟਰ ਨੂੰ ਅਨਲੋਡ ਕਰਨ ਆਏ ਸੀਗੇ ਵੁੱਡਲੈਂਡ ਹੀ, ਚੋਬਰ ਆਇਆ ਨਾਲ ਤੇ ਚੇਨਾਂ ਖੋਲੀ ਜਾਂਦਾ ਅੱਜ। ਬੱਬਾ, ਆਹ ਵੇਟ ਹੈ 1 ਟਨ ਦਾ ਆਤਾ, 10 ਕੁਆਂਟਲ ਦਾ।
ਜੀ। ਇਹਨੇ ਸਲਿੱਪ ਕੀ ਮਾਰਨੀ?
ਇਹਦੇ ਮਗਰ ਤਾਂ ਮੈਂ ਕਹਿੰਦਾ ਤਵੀਆਂ ਦੇ ਮੁਕਾਬਲੇ ਦੇ ਵਿੱਚ ਵੀ ਰੇਲ ਗੱਡੀ ਵਾਲੇ ਡੱਬੇ 'ਚ ਮਿੱਟੀ ਪਾਉਣੀ ਪੈਣੀ ਕਿ ਨਹੀਂ?
ਇੰਡੀਆ ਟਰਾਲੀਆਂ ਭਰਦੇ, ਉੱਥੇ ਆਪਣੇ 40 ਫੁੱਟਾ ਕੰਟੇਨਰ ਪਾਉਣਾ ਪੈਣਾ ਮਗਰ ਇਹਦੇ।
ਉਹੀ ਤਾਂ ਗੱਲ ਆ, 1 ਟਨ ਦਾ ਇੱਧਰ ਹੈ, ਇੱਕ ਦਾ ਹੀ ਉੱਧਰ ਹੈ, ਤੇ 18 ਕੁਆਂਟਲ ਦਾ ਇਹਦੇ ਮੂਹਰੇ ਵੇਟ ਲੱਗਾ ਆ, 1800 kg ਦਾ ਇਹ। ਇੱਥੇ ਵੁੱਡਲੈਂਡ ਸੀਗਾ ਲਾਉਣਾ, ਸ਼ਨੀਵਾਰ ਬੰਦ ਸੀਗੇ ਤੇ ਸ਼ੁੱਕਰਵਾਰ ਸਾਤੋਂ ਪਹੁੰਚ ਨਹੀਂ ਹੋਇਆ, ਤੇ ਅੱਜ ਆਏ ਸੀਗੇ ਇਹ ਲਾਉਣ। ਟਾਇਰ ਜਿਹਾ ਚੋਬਰ ਲਾ ਕੇ ਲੈ ਗਿਆ, ਇੱਥੇ ਟਾਇਰ ਪਏ ਸੀ ਮਗਰ। ਹੁਣ ਇਹਨੂੰ ਲਾਉਂਦੇ ਆ, ਕਰਦੇ ਆ ਅਨਲੋਡ। ਇਹਨਾਂ ਦਾ 4x4 ਵਾਲਾ ਸੈੱਟ ਆ ਵੀ ਮੂਹਰੇ ਜੁਰਿਆ, ਦੇਖੀ ਮੂਹਰੇ ਇਹਦੇ ਹਿੱਸਾ ਹੁੱਸਾ ਨਹੀਂ ਮੂਹਰੇ 4x4 ਨੂੰ ਆ, ਪਤਾ ਨਹੀਂ ਕਿਹੜੇ ਹਿਸਾਬ ਨਾਲ ਕਮਾਣੀਆਂ ਕਮੂਣੀਆਂ ਜਿਹੀਆਂ ਬਣਾ ਕੇ ਹਾਂ ਵੀ ਲਾਇਆ ਇਹਦੇ, ਜਿੱਦਾਂ ਇਹਦਾ ਸੋਲਿਡ ਹਿੱਸਾ ਹੁੰਦਾ ਮੂਹਰੇ ਆ, ਪਤਾ ਨਹੀਂ ਆਹ ਜਗਾੜਮੈਂਟ ਦੇ ਕੇ ਇਹਦੇ ਮੂਹਰੇ ਕਿੱਦਾਂ ਲਾਇਆ। ਨਹੀਂ, ਸੋਲਿਡ ਹਿੱਸਾ ਹੁੰਦਾ,
ਇਹ ਆ ਇਹਨੂੰ ਉਹ ਹੈਂਗਿੰਗ ਸਿਸਟਮ ਦਿੱਤਾ ਆ।
ਹੈਂਗਿੰਗ ਸਿਸਟਮ ਜਿਹਾ ਹਾਂ ਦਿੱਤਾ ਆ।
ਇਹ ਆ।
ਉਹ ਮੂਹਰੇ ਉਹ ਬੈਲਟ ਖੋਲੀ ਉਹਦੀ ਓਏ, ਉਹ ਟਾਇਰ ਚੱਕ ਲਵੇ ਜਾਤੇ। ਯਾਨੀ ਕਿ ਅਜੂਬਾ ਹੀ ਆ ਕੰਮ, ਅਜੂਬਾ ਹੀ। ਹਾਰਸ ਪਾਵਰ ਵੀ ਇਹਦੀ ਬਾਬਿਓ ਹੈਗੀ ਆ, ਮੈਨੂੰ ਲੱਗਦਾ 450 ਹਾਰਸ ਪਾਵਰ ਦਾ ਇਹ। ਸਾਰੇ ਪਿੰਡ ਦੇ ਵਿੱਚ ਇੱਕੋ ਹੀ ਹੋਵੇ ਇਦਾਂ ਦਾ, ਤੇ ਲੋਕਾਂ ਨੂੰ ਕਹਿ ਦੇਵੇ ਆਪੋ ਆਪਣੀਆਂ ਵੱਟਾਂ ਤੇ ਖੜ ਜਾਓ। ਤੇਲ ਤੂਲ ਵੀ ਮੇਰੇ ਹਿਸਾਬ ਨਾਲ ਪੀਂਦਾ ਹੀ ਹੋਣਾ ਘੱਟੋ ਘੱਟ ਵੀ ਘੰਟੇ ਦਾ 50 ਕੁ ਲੀਟਰ ਤਾਂ ਛਕਦਾ ਹੀ ਹੋਊ, ਅੰਦਾਜ਼ਾ ਹੀ ਆ, ਬਾਕੀ ਪਤਾ ਨਹੀਂ ਹੁਣ। ਆ ਇੱਧਰ ਇਹਦਾ ਟੈਂਕ ਆ, ਨਾਲੇ ਡੈਫ ਵਾਲਾ ਆ, ਨਾਲੇ ਇੱਥੇ ਡੀਜ਼ਲ ਆ। ਟੈਂਕ ਵੀ ਆ ਪਿੱਛੇ ਤੱਕ ਟਾਇਰ ਦੇ ਥੱਲੇ ਕਾਫੀ ਵੱਡਾ ਬਣਾਇਆ ਹੈਗਾ, ਪਲਾਸਟਿਕ ਦਾ ਹੀ ਆ ਸਾਰਾ। ਪੁੱਛਦੇ ਆ ਵਿੱਚੋਂ ਰਿਵਿਊ ਕਰਨ ਲਈ। ਆ ਇਹਦੇ ਸਪੇਅਰ ਟਾਇਰ ਸੀਗੇ ਨਾਲ, ਟਾਇਰ ਚੱਕ ਲਏ ਆ, ਫਲੈਗ ਫਲੂ ਇਕੱਠੇ ਕਰਦੇ ਆ ਹੁਣ। ਤੇ ਇਹ ਓਵਰ ਸਾਈਜ਼ ਸੀਗਾ, ਇਹਨਾਂ ਫਲੈਗ ਲਾਉਣੇ ਹੀ ਪੈਂਦੇ ਆ, ਤਾਂ ਕਰਕੇ ਫਿਰ। ਉਹ ਯਾਰ ਦੇਖੀ, ਉਹਦਾ ਰੰਮੀ ਦਾ ਫੋਨ ਤਾਂ ਨਹੀਂ ਆਇਆ?
ਦਿਖਾਉਂਦੇ ਇਹਨਾਂ ਦੇ ਹੋਰ ਵੀ ਬਹੁਤ ਸਿਸਟਮ ਖੜਾ ਬਾਬਿਓ। ਆ ਕੰਬਾਈਨ ਦੇਖੋ, ਜ਼ਬਰਦਸਤ ਕੰਮ ਆ। ਤੇ ਇਹ ਲਾ ਕੇ ਤਾਂ ਫਿਰ ਦੇਖਦੇ ਆ ਅਗਲਾ ਲੋਡ ਕਿਸੇ ਪਾਸਿਓਂ। ਜਿਹੜੇ ਚੋਬਰ ਕਹਿੰਦਾ ਇੱਥੇ ਚੈਨ ਨਾ ਪਾਵੇ ਅਗਲੀ ਵਾਰੀ। ਆਹ ਨਹੀਂ ਜਿਹੜੀ ਕਹਿੰਦਾ ਜੇ ਉਹਦਾ ਕੰਡਾ ਜਿਹਾ ਟੁੱਟ ਗਿਆ ਨਾ, ਕਹਿੰਦਾ ਪਹਿਲਾਂ ਹੈਪਨ ਹੋ ਹਟੇ, ਕਹਿੰਦਾ ਸਾਰਾ ਮੋਹਰਲਾ ਐਕਸਲੇ ਬਦਲਣਾ ਪੈਂਦਾ ਇੱਥੋਂ ਆ।
ਹੂੰ ਹਾਂ ਓਕੇ। ਆ ਜੀ ਇਹਨੂੰ ਇਹ ਕਿੱਥੇ ਬਾਤ
ਹਾਂ ਭੈਣ ਚੋ, ਮੈਂ ਉਹਨੂੰ ਬਰੋਕਰ ਨੇ ਮੈਨੂੰ ਇੰਸਟਰਕਸ਼ਨਾਂ ਭੇਜੀਆਂ, ਉਹ ਕਹਿੰਦਾ ਇੱਥੇ ਚੇਨ ਪਾ ਲਾ।
ਬੜਾ
ਸਾਲੇ ਘਰੇ ਬੈਠੇ ਭੈਣ ਚੋ ਗੱਲਾਂ ਮਾਰੀ ਜਾਂਦੇ।
ਬਹੁਤ ਫਰਕ ਹੁੰਦਾ।
ਮੈਂ ਪਹਿਲਾਂ ਇਹਨੂੰ ਉੱਤੋਂ ਉੱਤੇ ਪਾਈ ਸੀ। ਕੋ ਸਾਹਿਬ ਹੁਣੀ ਲੱਗਿਆ ਲਾਉਣ, ਹੁਣ ਇਹਨੂੰ ਸਟਾਰਟ ਕਰਕੇ ਮਾਰੋ ਜੀ ਇਹਦੀ ਸੈਲਫ। ਹੈਂ
ਕੈਮਰਾਮੈਨ ਆ ਗਿਆ।
ਆ ਹੈਗੀ ਮੇਲੇ ਵੀ ਸੀਟ ਇੱਧਰ ਭੈਣ ਚੋ ਬਹਿਣ ਦੇ। ਚੱਲ ਦੇਖ ਕਿੱਥੇ ਦੀ ਚਾਬੀ ਚੁੱਬੀ ਭੈਣ ਦੇ ਵਿੱਚ। ਬਾਬਾ ਵਿੱਚ ਤਾਂ ਆਵਾਜ਼ ਹੀ ਨਹੀਂ ਆਉਂਦੀ ਇਹਦੇ।
ਘੜਾਟ ਵੀ ਪੂਰਾ ਪੈਣਾ ਜਦੋਂ ਹਾਲੇ ਤਾਂ RPM ਨਹੀਂ ਚੜੇ।
ਹੈਂ ਖੋਲਾਂ ਦੇ ਸਟਾਰਟ ਦਾ
ਜਦ ਤੱਕ ਬੁੱਕ ਫੜ ਲਈ ਆਪਾਂ, ਮਾੜਾ ਜਿਹਾ ਇਹਦੇ ਫੀਚਰ ਦੇਖੀਏ ਕੀ ਆ। ਇੰਡੀਆ ਵਾਲਿਆਂ ਨੂੰ ਵੀ ਆਪਾਂ ਦੱਸਣਾ,
ਬਾਬਾ, ਜਿੰਨੇ ਇਹਦੇ ਬਟਨ ਆ।
ਮਾੜਾ ਬੰਦਾ ਤਾਂ ਉੱਦਾਂ ਪਾਉਂਦਾ ਲਵੇ।
ਹਾਂ ਸਨਰੂਫ ਖੋਲ ਦਵਾਂ ਜਾਤੇ ਉਹ ਸਾਲਾ ਐਮਰਜੈਂਸੀ ਆ, ਜੇ ਪਲਟ ਪੁਲਟ ਗਿਆ ਆ।
ਆਹੋ
ਸਿਰਾ ਚੀਜ਼ ਆ ਬਾਬਿਓ।
ਪੂਰੀ ਐ ਇਹਨੂੰ ਫਰਿੱਜ ਵੀ ਵਿੱਚ ਲਾਈ ਆ, ਦੇਖ ਲੈ ਹੈ ਭੈਣ ਚੋ ਫੀਚਰ ਇੰਡੀਆ ਆਉਂਦਾ।
ਆਹੋ ਫਰਿੱਜ ਵਿੱਚ ਆ, ਇਹ ਚੱਲਣਾ ਇੱਥੋਂ ਹੀ ਆ ਬਸ।
ਉਦਾਂ ਜਿਹੜੀਆਂ ਬੀਬੀਆਂ ਇੱਥੇ ਕੰਮ ਕਰਦੀਆਂ ਨਾ, ਆਹ ਸੀਟ ਉਹਨਾਂ ਦੇ ਨਿਆਣਿਆਂ ਲਈ ਆ, ਵੀ ਇੱਥੇ ਆਪਣਾ ਬੇਬੀ ਪਾ ਸਕਦੇ ਆ ਤੁਸੀਂ ਬੇਬੀ ਸੀਟ ਦੇ ਵਿੱਚ ਰੱਖ ਕੇ,
ਆਈ ਭੈਣ ਚੋ ਬੇਬੀ ਵਾਲੀ ਸੀਟ ਤੇ ਬੈਠੇ ਆ
ਤੇ ਬੇਬੀ ਸੀਟ ਲਈ ਇੱਥੇ ਬੱਚਾ ਰੱਖਦੀਆਂ ਵਿੱਚ ਉਹ।
ਬਾਬਾ। ਉਹ ਦੇਖੋ ਸੀਟ ਦੇ ਉੱਤੇ ਵੀ ਹੀਟ ਹੂਟ ਸਾਰਾ ਕੁਝ ਲੱਗਾ, ਨਜ਼ਾਰੇਦਾਰ ਚੀਜ਼ ਹੈ।
ਸਾਰਾ ਕੁਛ ਆ, ਹੀਟ ਵਾਲੇ ਫੀਚਰ ਦਿੱਤੇ ਆ। ਡਾਲਰ ਦਾ ਜ਼ਰੂਰ 2 ਲੱਖ ਲੈਂਦੇ ਆ।
ਦੋ ਤੋਂ ਵੀ ਉੱਪਰੇ ਹੋਣਾ ਭੈਣ ਚੋ ਇਹਦਾ ਤਾਂ ਕੰਮ। ਇਹਨੂੰ ਸਾਲੀ ਖੋਲਣੀ ਕਿੱਥੋਂ ਓਏ? ਇਹਨੂੰ ਪਿੱਛੇ ਲੱਗਦੀ ਹੋਊ ਆ। ਪਰ ਇਹ ਇਹਦਾ ਮਾਰਾ ਮਾਰ ਐਕਸੀਲੇਟਰ ਇਹਦਾ ਫੜਦਾ ਰੇਤ ਕਿ ਨਹੀਂ? ਮਾਰ ਮਾਰ ਭੈਣ ਚੋ
RPM ਉਹ ਤੇ ਇੱਥੇ ਗਿਣ ਦੇਣੇ ਜੇ।
ਚੱਕਦਾ ਬਸ ਇੱਥੇ ਬਸ ਓਕੇ। ਚੱਲ ਲਾ ਦੇ, ਚੱਲ ਬਾਬਾ ਲਾ ਦੇ ਥੱਲੇ। ਤੇ ਇੱਕ ਮਿੰਟ ਵੇਟ ਕਰ, ਮੈਂ ਜਾਂਦਾ ਬਾਹਰ ਮਾੜਾ ਦੇਖਾਂ ਥੱਲੇ।
ਜ਼ਰੂਰ।
ਚੱਲ ਚੱਲ ਮਾੜਾ। ਲਓ ਜੀ ਲਾ ਤਾ ਬਾਬੇ।
ਜਹਾਜ਼ ਹੀ ਆ ਜਹਾਜ਼।
ਟਰੈਕਟਰ ਕਾਹਦਾ ਬਾਬੇ, ਜਹਾਜ਼ ਹੀ ਆ ਇਹ। ਆਪਾਂ ਵੀ ਫਿਰ ਇੱਕ ਟਰਾਈ ਮਾਰ ਕੇ ਦੇਖ ਹੀ ਲਈਏ। ਭਾਜੀ, ਮੈਂ ਵੀ ਚਲਾ ਕੇ ਦੇਖਣਾ। ਉੱਥੇ ਖੜਾ ਕਰਕੇ ਆਉਣਾ ਮੈਂ। ਆਜਾ, ਮੈਂ ਇੱਧਰੋਂ ਘੁਮਾਉਣਾ, ਤੂੰ ਉੱਧਰੋਂ ਲੈ। ਆਪਾਂ ਕਲੱਚ ਨੱਪ ਕੇ ਕਿੱਦਾਂ ਆ?
ਬਸ ਉਹ ਲੋੜ ਨਹੀਂ ਕਲੱਚ ਦੀ ਵੀ ਉਹਨੂੰ, ਲੀਵਰ ਨੂੰ ਉਹਦਾ ਲੌਕ ਵਾਲਾ ਬਟਨ ਆ। ਚੱਲ ਬੈਠ ਉੱਥੇ, ਮੈਂ ਤੈਨੂੰ ਦੱਸਦਾ। ਉਹ ਪਰੇ ਦਾਣਾ ਜਿਹਾ ਆ ਨਾਲ ਫੜ, ਇੱਥੇ ਹੱਥ ਰੱਖ, ਉਹ ਛੋਟਾ ਜਿਹਾ ਦਾਣਾ ਜਿਹਾ ਪਰੇ ਸਾਈਡ ਤੇ ਇੱਥੇ ਹੀ।
ਆਹ।
ਆਹ ਹੀ, ਆਹ ਆਹ।
ਅੱਛਾ,
ਹਾਂ, ਇਹਨੂੰ ਦੱਬ ਕੇ ਅੱਗੇ ਪਿੱਛੇ ਕਰੀ ਚੱਲ, ਤਾਂ ਬ੍ਰੇਕ ਮਾਰ ਲਈ, ਬ੍ਰੇਕ ਨਾਲ ਰੁਕ ਜਾਂਦਾ।
ਲੈ ਬੰਦ ਕਰ ਦੇ।
ਕਰਦਾ ਅੱਗੇ ਨੂੰ, ਖੁੱਲਾ ਰਹਿਣ ਦੇ ਭੈਣ।
ਆਹੋ, ਲੱਭ ਕਰ।
ਲੌਗ ਬੁੱਕ ਕਰ ਲਈ ਔਨ ਡਿਊਟੀ,
ਮੈਂ ਕਿਹਾ ਕੰਮ ਆ ਗਈ ਜਾਂਦਾ।
ਚੱਕ ਦੇ ਕੰਮ। ਪਿੰਡ ਮਹਿੰਦਰਾ ਚਲਾਉਣ ਬੱਲੇ ਲੜਦੇ ਹੁੰਦੇ ਸੀ, ਇੱਥੇ ਦਿੱਤਾ ਨਜ਼ਾਰਾ। ਇੰਜਣ ਦੀ ਗੜਕ ਤਾਂ ਹੈਗੀ ਉਦਾਂ, ਇੱਕ ਵਾਰ ਟਾਰਕ ਬੋਲਦੀ ਆ ਬਾਬਾ ਪੂਰੀ, ਜੋ ਮਰਜੀ ਆ। ਇਹਦਾ ਲੇਲਣ ਦੀਆਂ ਗੱਡੀਆਂ ਛਣਕਦੀਆਂ ਆਉਂਦੀਆਂ ਸੀ, ਏਦਾਂ ਇੱਕ ਵਾਰ ਦਾ ਫੀਲਿੰਗ ਆਉਂਦੀ ਆ। ਲੈ ਵੀ ਸੱਜਣੋ, ਜਦਾ ਸ਼ੋਰੂਮ ਵਾਲੇ ਲਾਉਂਦੇ ਹੁੰਦੇ ਨਾ ਗੱਡੀ ਲਾਈਨ 'ਚ, ਕਹਿਣਾ ਵੀ ਆਹ ਡੀਲਰਾਂ ਦੇ ਨਵਾਂ ਟਰੈਕਟਰ ਪਹੁੰਚਿਆ, ਇਹਦੇ ਫੀਚਰ ਗਿਣਾਉਂਦੇ ਆ। ਤੇ ਗੱਭਰੂ ਕਹਿੰਦੇ ਲੱਗਾ ਇੱਥੇ ਲਾਉਣ, ਤੇ ਹੁਣ ਗੋਰੇ ਜੱਟ ਹੋਣੀ ਆਉਣਗੇ ਤੇ ਇਨਸਪੈਕਸ਼ਨ ਕਰਨਗੇ ਇੱਕ ਵਾਰ ਇਹਦੀ। ਬਾਕੀ ਪੁੱਛਦੇ ਆ ਸੱਜਣ ਤੋਂ ਕਿੱਦਾਂ ਦਾ ਲੱਗਾ ਚਲਾ ਕੇ।
ਭਾਈ, ਕਿਆ ਹੀ ਬਾਤਾਂ, ਭੈਣ ਚੋ, ਨਜ਼ਾਰਾ ਹੀ ਆ, ਨਜ਼ਾਰਾ ਹੀ, ਜਹਾਜ਼ ਹੀ ਆ।
ਇੱਕ ਵਾਰ ਦਾ ਫੀਲਿੰਗ ਜਿਹੀ ਆਉਂਦੀ ਨਾ ਜਿੱਦਾਂ ਏਅਰ ਰਾਈਡ ਤੇ ਬੰਦਾ ਬੈਠਾ ਹੁੰਦਾ।
ਇਹਦੀ ਭੈਣ ਨੂੰ ਆਵਾਜ਼ ਤੁਰਦਾ ਜ਼ਿਆਦਾ ਨਾ, ਮੂੰਹ ਨਹੀਂ ਕਰਦਾ। ਮੈਂ ਕਿਹਾ ਚਾਬੀ ਚਾਹੀਏ ਉਹਨੂੰ।
ਲੈ ਵੀ ਚਾਬੀ ਦਿੱਤੀ ਚੋਬਰਾਂ ਨੂੰ ਫੜਾ, ਆਪਾਂ ਜ਼ਿੰਮੇਵਾਰੀ ਤੋਂ ਹੋ ਗਏ ਮੁਕਤ। ਤੇ ਇੱਧਰ ਚੋਬਰ ਲੱਗਾ ਹੋਇਆ ਸਪਰੇਅ ਵਾਲਾ ਯੰਤਰ ਸੈੱਟ ਕਰਨ।
ਮੈਂ Scared? Scared? Right? No, no, scared is right. It's gonna be.
This is good.
Oh, 420.
420.
Yeah, that's what the last two numbers on 400.
Oh yeah. Mostly tractors here last two number is the horsepower, right?
Yep.
Yeah.
Yep.
420 horsepower ਆ ਗੱਭਰੂ ਉਹ ਕਹਿੰਦੇ।
Yeah, I'm just driving in India. That's only like 60 horsepower.
Oh, yeah,
Yeah, small One, that New Holland one.
Maximum is like 100.
That
So are you from northern India or southern India?
It's a northern India.
Northern India. Okay, because I was talking to a friend of mine the other day, and he says there's a lot of difference between the North Indians versus the Southern Indians.
Yeah.
He said the language, everything's different.
It's different. Yeah, I think in India I have it like three different, like most likely every state have a different language.
Yeah? Yeah.
I'm from Punjab. I have a Punjabi.
Yep.
My next state is Haryana. They have a different all over like I think.
There was an Indian comedian on the radio. That's why I was listening to this. And the guy was saying, he says when he used to go to India, he would only, his dad would say we'd either go to Bombay or what was the other big city?
Yeah.
Mumbai, Kolkata,
Kolkata.
Yeah, There was only two big cities he's ever been to every time he went back to see his relatives.
Goa. That's kind of, that city is gonna be like is in New York.
Yeah?
That's a New York or Los Angeles.
Okay.
That's a famous one.
Yeah.
They have some more like more cities in a lot of like big city. New Delhi.
New
New Delhi is the big, big.
Because he said, he says, when I got older, he says, we all had American names. We didn't have Indian names, you know, first names. And he says, Dad, is there any more else to see? He says, the whole
ਬਾਕੀ ਜਿੱਦਾਂ ਇੰਡੀਆ ਹਾਰਸ ਪਾਵਰਾਂ ਵੱਡੀਆਂ ਦੇਖ ਕੇ ਕਹਿਣਾ ਬਈ ਐਡਾ ਵੱਡਾ ਟਰੈਕਟਰ ਆਇਆ ਜਾਂ ਪਿੰਡ 'ਚ ਜੇ ਕਿਸੇ ਨੇ ਲਿਆਉਣਾ, ਪਰ ਇੱਥੇ ਇਹ ਚੀਜ਼ਾਂ ਆਮ ਹੀ ਆ। ਤਾਂ ਦੇਖ ਕੇ ਛੋਟੇ ਛੋਟੇ ਲੱਗਦੇ ਆ ਜਿੱਦਾਂ ਦਾ ਆਪਾਂ ਉਹ ਡਰੋਪ ਕੀਤਾ ਆ। ਤੇ ਕਬੋਟਾ ਦੀ ਕਾਫੀ ਮਾਰਕੀਟ ਆ ਇੱਥੇ, ਵਧੀਆ ਆ। ਤੇ ਇੱਧਰ ਆਪਣੇ ਜਰਮਨ ਵਾਲੇ ਮੈਸੀ ਵੀ ਹੁਣੀ ਖੜੇ ਆ। ਤੇ ਬਾਕੀ ਚੱਲਦਾ ਜ਼ਿਆਦਾ ਇੱਥੇ ਜੌਂਡੀਅਰ ਹੀ ਆ, ਪਰ ਕਿਸਾਨਾਂ ਦੀ ਡਿਮਾਂਡ ਤੇ ਅਗਲਿਆਂ ਨੇ ਇਹ ਵੀ ਜਿੱਦਾਂ ਇੱਥੇ ਆਪਣਾ ਵੀ ਤੁਸੀਂ ਲੈ ਸਕਦੇ ਆ, ਲੀਜ਼ ਵੀ ਕਰ ਸਕਦੇ ਆ। ਲੀਜ਼ ਦੇ ਉੱਤੇ ਤੁਹਾਨੂੰ ਟਰੈਕਟਰ ਦੇ ਦਿੰਦੇ ਆ ਤੇ ਤੁਸੀਂ ਆਪਣਾ ਉਹਨੂੰ ਸਾਲ 2 ਸਾਲ ਦੀ ਲੀਜ਼ ਤੋਂ ਬਾਅਦ ਰਿਟਰਨ ਕਰ ਸਕਦੇ ਆ। ਤੇ ਕਾਫੀ ਕੁਛ ਜਿੱਦਾਂ ਲੱਗਾ ਆ। ਉੱਧਰ ਕੰਪੈਨ ਖੜੀ ਆ ਟਰੱਕ ਦੇ ਰੰਗ ਨਾਲ ਦੀ। ਕੰਪੈਨਾਂ ਬਾਬਾ ਐਡੇ ਐਡੀਆਂ ਆ ਕਿ ਹਿਸਾਬ ਲਾ ਲਓ ਹੁਣ ਇਹਦਾ 40 40 45 45 ਫੁੱਟ ਕਟਰ ਆ। ਤੇ ਆਪਾਂ ਇੰਡੀਆ ਦਾ 14 16 ਨੂੰ ਟੌਪ ਮੰਨੀ ਜਾਂਦੇ ਆ। ਬਾਹਲੀਆਂ ਹੀ ਵੱਡੀਆਂ ਹਾਰਸ ਪਾਵਰਾਂ ਪਾਈਆਂ ਪਤੰਦਰਾਂ ਨੇ। ਆ ਹੁਣ ਝੰਡੀਆਂ ਦਾ ਕੋਈ ਕੰਮ ਨਹੀਂ ਹੈਗਾ। ਚਲੋ ਚਲੀਏ ਯਾਰਡ ਨੂੰ।
ਲਓ ਬਈ ਵੀਰਿਓ, ਲੋਡ ਹੋ ਗਿਆ, ਅਨਲੋਡ, ਚੇਨਾਂ ਚੂਨਾਂ ਬੰਨ ਲਈਆਂ, ਕਰੀਏ ਹੁੱਕ।
ਚਾਬੀ ਨਹੀਂ ਮਣੀ।
ਆ ਲਓ ਜੀ ਮਹਾਰਾਜ, ਉਹ ਲਿਫਾਫਾ ਜਿਹਾ ਚੱਕ ਲਈ ਮੂਹਰੇ। ਚੇਨਾਂ ਚੂਨਾਂ ਬੰਨ ਕੇ ਟਰੈਕਟਰ ਉੱਧਰ ਖੜਾ ਕਰਿਆ ਜਾਂਦਾ। ਤੇ ਇਹਨਾਂ ਦੇ ਸਾਰੀ ਇਕਵਿਪਮੈਂਟ ਖੇਤੀ ਖੂਤੀ ਵਾਲੀ ਆ, ਸਾਰਾ ਲਟਰਮ ਪਟਰਮ ਜੋ ਵੀ ਆ। ਆ ਇੱਧਰ ਇੱਕ ਮੈਸੀ ਵਾਲਿਆਂ ਦਾ ਖੜਾ ਟਰੈਕਟਰ, ਆਹੋ ਮੈਸੀ ਵਾਲਿਆਂ ਦਾ ਵੀ ਖੜਾ 447 10। ਇਹ ਤਾਂ ਇੰਡੀਆ ਕੈਨੇਡਾ ਹੀ ਆ ਬਾਬਿਓ, ਜਿਹੜੇ ਇੰਡੀਆ ਆਉਂਦੇ। ਕਿੰਨੇ ਹਾਰਸ ਪਾਵਰ ਹੈ ਇਹ? ਡੈਨਾ 2 ਮੇ ਵੀ, ਇਹ ਤਾਂ ਇੰਡੀਆ ਵੀ ਆਉਂਦਾ ਹੋਊਗਾ, ਸੇਮ ਜਿਹਾ ਹੀ ਆ ਇਹ ਤਾਂ। ਪਰ ਡੈਫ ਇੱਥੇ ਵੀ ਲੱਗੀ ਹੋਆ, ਡੈਫ ਹੁਣ ਸਾਰਿਆਂ ਤੇ ਆਉਂਦੀ ਹੈ ਉਸਤਾਦ ਜੀ। ਇਹ ਕੰਮ ਇਹਨੇ ਸਿਰਾ ਕਰਤਾ ਡੈਫ ਵਾਲਾ ਤਾਂ। ਇਹ ਜੈਕ ਜੁੱਕ ਲੱਗੇ ਹੋਆ ਲੈਫਟ ਦੇ ਨਾਲ। ਲਾ ਕੇ ਲੋਡ ਤੇ ਆਪਾਂ ਤੁਰ ਪਏ ਸੀਗੇ ਇੱਥੋਂ, ਯਾਰਡ ਨੂੰ ਚੱਲੇ ਆ। ਯਾਰਡ 'ਚ ਜਾ ਕੇ ਦੇਖਦੇ ਆ ਕੀ ਸਿਸਟਮ ਹੈ। ਘਰ ਨੂੰ ਹੀ ਚੱਲਦੇ ਆ, ਹੁਣ ਤਾਂ ਲੇਟ ਹੋ ਗਿਆ, ਕੱਲ੍ਹ ਨੂੰ ਕੋਈ ਚੱਕਾਂਗੇ। ਮੈਨੂੰ ਪਤਾ ਲੱਗਾ ਕਹਿੰਦੇ ਯਾਰਡ 'ਚ ਇੱਥੇ ਯਾਰਡ 'ਚ ਰੇਡ ਪਈ ਆਪਣੇ
ਬਿਲਕੁਲ, 12 ਗੱਡੀਆਂ ਬਾਬਾ, ਆਈਸ ਦੀਆਂ 12 ਗੱਡੀਆਂ ਆਈਆਂ ਉਦਣ ਇੱਥੇ।
ਇਮੀਗ੍ਰੇਸ਼ਨ ਵਾਲਿਆਂ ਦੀਆਂ ਹੈਂ।
ਬਿਲਕੁਲ, ਉਹਦਾ ਲਪੇਟੇ ਤਾਂ ਆਪਾਂ ਵੀ ਜਾਣੇ ਸੀਗੇ, ਮੈਂ ਟਾਈਮ ਨਾਲ ਹੀ ਨਿਕਲ ਗਿਆ ਟ੍ਰੇਲਰ ਡ੍ਰੌਪ ਕਰਕੇ 10 ਕੁ ਵਜੇ, 2 ਕੁ ਵਜੇ ਆ ਗਏ ਸੀ ਅਗਲੇ।
ਅੱਛਾ ਚੱਲ ਆਪਾਂ ਤਾਂ ਹੁਣ ਕੀ ਆ, ਪਰ ਔਖਾ ਯਾਰ ਬਾਬਾ ਭੈਣ ਚੋ ਜਿਹੜਾ ਵੀ
ਆਪਾਂ ਨੂੰ ਤਾਂ ਕੋਈ ਰੌਲਾ ਨਹੀਂ ਹੈਗਾ, ਪਰ ਚਲੋ ਬਾਕੀ ਵੀ ਆਪਣੇ ਵਰਗੇ ਹੀ ਆ ਹੱਲੇ, ਆਪਾਂ ਵੀ ਕਿਸੇ ਟਾਈਮ ਦੇ ਵਿੱਚ ਇਸ ਸਿਚੁਏਸ਼ਨ 'ਚ ਸੀਗੇ।
ਇਹ, ਪਰ ਸਾਲਾ ਕੀ ਬੰਦਾ ਯਾਰ ਕਰੂ ਭੈਣ ਚੋ,
ਸਾਲਿਆਂ ਨੇ 2.5 ਘੰਟੇ ਯਾਰਡ ਦੇ ਵਿੱਚ ਮੱਤ ਮਾਰੀ ਰੱਖੀ।
ਜਿਹੜਾ ਕਿਹੜਾ ਆਵੇ ਨਾ ਚੈੱਕ ਕਰੀ ਜਾਂਦੇ
ਯਾ
ਬਾਬਾ। ਬੰਦੇ ਟ੍ਰੇਲਿਆਂ 'ਚ ਬਚ ਬਚ ਲੁਕੇ ਕਹਿੰਦੇ ਉਦਾਂ। ਹੈਗੀ ਇੱਥੇ ਕਿਤੇ ਬਾਹਰ
ਮੈਂ ਕਿਹਾ ਯੂ ਟਰਨ ਮਾਰ ਕੇ ਉਧਰ ਨੂੰ ਹੀ ਲਾ ਦੇਵਾਂ।
ਤਾਂ ਸਾਈਡ ਵਾਲੀ ਚ ਲਾ ਦੇ ਕਿਤੇ।
ਨਾ ਪਿੱਛੇ ਨੂੰ ਉਹ ਲਿਜਾ ਕੇ ਉੱਥੇ ਯੂ ਟਰਨ ਮਾਰ ਕੇ।